ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਨੂੰ ਪਤਾ ਕਿ ਆਪਾਂ ਵਲੌਗ ਅਪਲੋਡ ਕਰਨਾ ਸੀਗਾ, ਤੁਹਾਨੂੰ ਸ਼ਹਿਨਾਜ਼ ਦੇ ਫਿਆਂਸੇ ਨਾਲ ਮਿਲਾਉਣਾ ਸੀਗਾ, ਕਿਉਂਕਿ ਇੱਕ ਦੋ ਕਮੈਂਟ ਸੀਗੇ ਕਿ ਹਜੇ ਹਸਬੈਂਡ ਨਹੀਂ ਬਣੇ, ਤੁਸੀਂ ਪਹਿਲਾਂ ਹੀ ਕਹਿ ਤਾ। ਚਲੋ ਜੀ, ਤੁਹਾਡੇ ਕਮੈਂਟਾਂ ਤੇ ਕੀਤਾ ਗੌਰ ਤੇ ਆਪਣੀ ਗਲਤੀ ਨੂੰ ਕੀਤਾ ਦੂਰ। ਤੇ ਗੱਲ ਇਦਾਂ ਕਿ ਇਹਨਾਂ ਨੂੰ ਆਪਾਂ ਉਦਣ ਹੀ ਸ਼ੋਅ ਕਰ ਦੇਣਾ ਸੀਗਾ ਜਿੱਦਣ ਇਹਨਾਂ ਦਾ ਰੋਕਾ ਕੀਤਾ ਸੀਗਾ ਕੈਮਰੇ ਅੱਗੇ। ਤੇ ਗੱਲ ਇਦਾਂ ਹੋਈ ਕਿ ਇਹ ਕਹਿੰਦੇ ਕਿ ਮੈਂ ਕੈਮਰੇ ਅੱਗੇ ਆਉਣਾ ਨਹੀਂ ਹੈ। ਤੇ ਚਲੋ ਉਦਣ ਆਪਾਂ ਇਸ ਕਰਕੇ ਫੇਸ ਇਹਨਾਂ ਦਾ ਸ਼ੋਅ ਨਹੀਂ ਕੀਤਾ। ਤੇ ਹੁਣ ਵੀ ਇਹਨਾਂ ਨੂੰ ਬਹੁਤ ਮਨਾਇਆ ਸੀਗਾ ਕਿ ਤੁਹਾਨੂੰ ਆਪਾਂ ਮਤਲਬ ਹੁਣ ਪਬਲਿਕ ਨੂੰ ਕਹਿ ਚੁੱਕੇ ਆ ਕਿ ਤੁਹਾਡਾ ਫੇਸ ਅਸੀਂ ਵਿਖਾਉਣਾ ਵਿਖਾਉਣਾ, ਤੇ ਇਸ ਵਾਰੀ ਹੁਣ ਜਿੱਦਣ ਵੀ ਤੁਸੀਂ ਆਏ ਨਾ ਤੇ ਆਪਾਂ ਵੀਡੀਓ ਸ਼ੂਟ ਕਰਨੀ ਕਰਨੀ ਹੈ ਕਿ ਤੁਹਾਡਾ ਫੇਸ ਵਿਖਾਉਣਾ ਪਬਲਿਕ ਨੂੰ। ਪਰ ਇਹ ਇਸ ਚੀਜ਼ ਨੂੰ ਮੰਨਦੇ ਨਹੀਂਗੇ, ਕਹਿੰਦੇ ਨਹੀਂ, ਮੈਂ ਕੈਮਰੇ ਅੱਗੇ ਨਹੀਂ ਆਉਣਾ। ਤੇ ਇਸ ਕਰਕੇ ਸਾਨੂੰ ਥੋੜਾ ਵਲੌਗ ਆਪਣਾ ਸ਼ੂਟ ਕਰਨਾ ਪਿਆ ਲੇਟ। ਹੋ ਸਕਦਾ ਕਿ ਆਪਾਂ ਸੰਡੇ ਤੱਕ ਇਹਨਾਂ ਨੂੰ ਮਨਾ ਲਈਏ ਤੇ ਸੰਡੇ ਤੱਕ ਆਪਾਂ ਵੀਡੀਓ ਅਪਲੋਡ ਕਰ ਦਈਏ ਤੇ ਫਿਰ ਤੁਹਾਨੂੰ ਵਿਖਾ ਦਾਂਗੇ। ਵਿਖਾਉਣਾ ਤੇ ਹੁਣ ਤੁਹਾਨੂੰ ਪੈਣਾ ਹੀ ਹੈ, ਭਾਵੇਂ ਆਪਾਂ ਲੜਾਈ ਝਗੜਾ ਕਰਕੇ, ਜਿੱਦਾਂ ਮਰਜ਼ੀ ਕਰਕੇ, ਧੱਕੇ ਨਾਲ ਇਹਨਾਂ ਨੂੰ ਮਨਾ ਕੇ ਕੈਮਰੇ ਅੱਗੇ ਲੈ ਕੇ ਆਵਾਂਗੇ। ਤੇ ਇੱਕ ਹੋਰ ਸੀਗਾ ਕਿ ਅੱਜ ਜਾਣਾ ਸੀਗਾ ਸ਼ਹਿਨਾਜ਼ ਨੇ ਜਲੰਧਰ, ਤੇ ਉਹ ਅੱਜ ਆਪਣੇ ਘਰ ਚੱਲੀ ਆ। ਉਹਦੇ ਪਾਪਾ ਦਾ ਫੋਨ ਆਂਦਾ ਪਿਆ ਸੀਗਾ ਕਿ ਮੈਨੂੰ ਮਿਲ ਜਾ ਆ ਕੇ, ਤੇ ਉਹਨੇ ਅੱਜ ਉੱਥੇ ਚੱਲ ਜਾਣਾ। ਤੇ ਓਨੇ ਦਿਨਾਂ ਤੱਕ ਵਿੱਚ ਵਿੱਚ ਉਹਨਾਂ ਨੂੰ ਆਪਾਂ ਮਨਾਉਂਦੇ ਰਵਾਂਗੇ ਇੱਕ ਦੋ ਦਿਨਾਂ ਤੱਕ, ਤੇ ਫਿਰ ਤੁਹਾਨੂੰ ਇਹਨਾਂ ਦਾ ਫੇਸ ਵਿਖਾ ਦਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਤੇ ਗੱਲ ਕਿਸੇ ਨੂੰ ਝੂਠ ਨਾ ਮੰਨਿਓ, ਤੇ ਇਦਾਂ ਹੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇਦਾਂ ਹੀ ਸਪੋਰਟ ਕਰਿਓ, ਪਿਆਰ ਕਰਿਓ। ਚੰਗਾ ਜੀ, ਸਾਰਿਆਂ ਨੂੰ ਬਾਏ ਬਾਏ।